Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਦੇ ਵਿੱਚ ਰਾਸ਼ਨ ਕਾਰਡਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਗਰਮ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੇਂਦਰ ਦੀ BJP ਸਰਕਾਰ Punjab ਦੇ ਵਿੱਚ ਲੱਖਾਂ ਰਾਸ਼ਨ ਕਾਰਡ ਲਾਭਪਾਤਰੀਆਂ ਨੂੰ ਉਹਨਾਂ ਦੇ ਹੱਕਾਂ ਤੋਂ ਮਹਿਰੂਮ ਕਰਨਾ ਚਾਹੁੰਦੀ ਹੈ ਤੇ ਰਾਸ਼ਨ ਕਾਰਡ ਕੱਟਣਾ ਚਾਹੁੰਦੀ ਹੈ। ਦੂਜੇ ਪਾਸੇ BJP ਰਾਸ਼ਨ ਵੰਡ ਨੂੰ ਲੈ ਕੇ ਸੂਬਾ ਸਰਕਾਰ ਤੇ ਸਵਾਲ ਖੜ੍ਹੇ ਕਰ ਰਹੀ ਹੈ। BJP ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਲੋਕਾਂ ਨੂੰ ਕੇਂਦਰੀ ਸਕੀਮਾਂ ਬਾਰੇ ਜਾਗਰੂਕ ਕਰਨਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੀ ਸਮੁੱਚੀ Punjab ਦੀ ਲੀਡਰਸ਼ਿਪ ਦੇ ਵੱਲੋਂ BJP ਉੱਤੇ ਹਮਲਾਵਰ ਰੁਖ ਅਖਤਿਆਰ ਕੀਤਾ ਗਿਆ ਹੈ ਤੇ ਕੇਂਦਰ ਦੇ ਉੱਤੇ Punjab ਦੇ ਲੋਕਾਂ ਦਾ ਗਲਤ ਤਰੀਕੇ ਦੇ ਨਾਲ ਰਾਸ਼ਨ ਕਾਰਡ ਕੱਟਣ ਦੇ ਇਲਜ਼ਾਮ ਆਪ ਆਗੂਆਂ ਦੇ ਵੱਲੋਂ ਅੱਜ ਲਗਾਏ ਗਏ ਨੇ ਅਤੇ BJP ਦੇ ਉੱਤੇ ਵੱਡੇ ਸਵਾਲ ਅੱਜ ਸਮੂਹ ਆਪ ਦੀ Punjab ਲੀਡਰਸ਼ਿਪ ਦੇ ਵੱਲੋਂ ਖੜ੍ਹੇ ਕੀਤੇ ਗਏ ਨੇ। ਰਾਸ਼ਨ ਕਾਰਡ ਦੇ ਮੁੱਦੇ ਤੇ BJP ਦੇ ਆਗੂਆਂ ਵੱਲੋਂ ਕੈਂਪਾਂ ਦੇ ਵਿੱਚ ਲੋਕਾਂ ਦੇ ਇਕੱਠੇ ਕੀਤੇ ਜਾ ਰਹੇ ਆਧਾਰ ਕਾਰਡ ਤੇ ਵੋਟਰ ਕਾਰਡਾਂ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਅੱਜ ਸਵਾਲ ਚੁੱਕੇ ਗਏ, ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। Punjab ਦੇ ਵਿੱਚ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਅੱਜ ਵੱਡੇ ਪੱਧਰ ਤੇ ਪ੍ਰੈਸ ਕਾਨਫਰੰਸਾਂ ਕਰਕੇ BJP ਤੇ ਵੱਡੇ ਸਿਆਸੀ ਹਮਲੇ ਕੀਤੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਰਾਸ਼ਨ ਕਾਰਡਾਂ ਦੇ ਮੁੱਦੇ ਤੇ ਅੱਜ ਕੀਤੀਆਂ ਗਈਆਂ ਪ੍ਰੈਸ ਕਾਨਫਰੰਸਾਂ ਦੀ ਗੱਲ ਕਰੀਏ ਤਾਂ ਲਗਭਗ ਸਾਰੇ Punjab ਦੇ ਵਿੱਚ ਹੀ ਪ੍ਰੈਸ ਕਾਨਫਰੰਸਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਕੁਲਦੀਪ ਸਿੰਘ ਧਾਲੀਵਾਲ, ਇੰਦਰਬੀਰ ਸਿੰਘ ਨਿੱਝਰ, ਅਜੇ ਗੁਪਤਾ ਅਤੇ ਆਮ ਆਦਮੀ ਪਾਰਟੀ ਦੇ ਹੋਰ ਆਗੂਆਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸੇ ਤਰ੍ਹਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਰੋਪੜ ਵਿੱਚ ਪ੍ਰੈਸ ਕਾਨਫਰੰਸ ਕੀਤੀ। ਬਠਿੰਡਾ ਦੇ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। BJP ਦਾ ਸਿਆਸੀ ਘਿਰਾਓ ਕਰਨ ਦੇ ਲਈ ਤਰਨਤਾਰਨ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ। ਰਾਸ਼ਨ ਕਾਰਡ ਦੇ ਮੁੱਦੇ ਤੇ BJP ਤੇ ਨਿਸ਼ਾਨਾ ਸਾਧਦੇ ਹੋਏ ਕੈਬਨਿਟ ਮੰਤਰੀ ਇਸ ਮੌਕੇ ਨਜ਼ਰ ਆਏ। ਇਸੇ ਤਰ੍ਹਾਂ ਕੈਬਨਿਟ ਮੰਤਰੀ ਤਰਨਪ੍ਰੀਤ ਸੋਹਨ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ BJP ਦੇ ਉੱਤੇ ਤਿੱਖਾ ਸਿਆਸੀ ਹਮਲਾ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਪ੍ਰਧਾਨ aman arora ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਰਾਸ਼ਨ ਕਾਰਡ ਕੱਟਣ ਦੇ ਮੁੱਦੇ ਤੇ BJP ਤੇ ਇਲਜ਼ਾਮ ਲਗਾਏ ਗਏ ਨੇ ਅਤੇ ਆਮ ਆਦਮੀ ਪਾਰਟੀ ਦੇ ਤਮਾਮ ਕੈਬਨਿਟ ਮੰਤਰੀਆਂ ਦੇ ਵੱਲੋਂ ਅੱਜ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਇਸੇ ਤਰ੍ਹਾਂ ਪ੍ਰੈਸ ਕਾਨਫਰੰਸਾਂ ਕਰਕੇ BJP ਦੇ ਉੱਤੇ ਤਿੱਖਾ ਸਿਆਸੀ ਹਮਲਾ ਕੀਤਾ ਗਿਆ।
ਅੱਜ ਇੱਕ ਬਹੁਤ ਜਿਹੜੀ ਅਹਿਮ ਮੁੱਦਾ ਹੈ, Punjab ਦੇ 55 ਲੱਖ ਗਰੀਬਾਂ ਦਾ, ਆਮ ਲੋਕਾਂ ਦਾ, ਸਾਡੇ ਮਨਰੇਗਾ ਦੇ ਕਾਮੇ, ਸਾਡੇ ਦਲਿਤ ਪਰਿਵਾਰ, ਗਰੀਬਾਂ ਦੇ 55 ਲੱਖ ਪਰਿਵਾਰਾਂ ਦੇ, 55 ਲੱਖ ਪੰਜਾਬੀਆਂ ਦੇ ਰੋਟੀ ਦੇ ਥਾਲੀ ਦੇ ਵਿੱਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕਿਹਨੇ ਕੀਤੀ ਹੈ? ਇਹ ਕੋਸ਼ਿਸ਼ ਕੀਤੀ ਹੈ ਕੇਂਦਰ ਦੀ ਭਾਜਪਾ ਸਰਕਾਰ ਨੇ।
ਹਰ ਵਾਰ, ਹਰ ਵਾਰ ਉਹਨਾਂ ਦਾ ਇੱਕੋ ਹੀ ਮਨਸੂਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ Punjab ਨੂੰ ਕਮਜ਼ੋਰ ਕੀਤਾ ਜਾਵੇ, Punjab ਦੀ ਪਿੱਠ ਤੇ ਵਾਰ ਕੀਤਾ ਜਾਵੇ। ਤੇ ਉਸੇ ਤਹਿਤ ਤੇ ਤੁਸੀਂ ਦੇਖੋ, ਕਲਪਨਾ ਕਰਕੇ ਦੇਖੋ ਕਿ ਜਿਹੜਾ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ, ਉਸੇ ਸੂਬੇ ਦੇ ਉੱਤੇ ਇੰਨਾ ਵੱਡਾ ਧੱਕਾ, 55 ਲੱਖ ਗਰੀਬਾਂ ਦੇ ਰਾਸ਼ਨ ਖੋਹਣ ਦੀ ਤਿਆਰੀ ਹੈ ਕੇਂਦਰ ਸਰਕਾਰ ਵੱਲੋਂ। ਵੱਖ-ਵੱਖ, ਕਦੀ ਕਹਿੰਦੇ ਆ ਜੀ ਈ-KYC ਕਰਨੀ ਹੈ, ਕਦੀ ਕਹਿੰਦੇ ਜੀ ਨਹੀਂ, ਇਹ ਤਾਂ ਜੀ ਪੰਜਾਬੀ ਅਮੀਰ ਹੈ। ਵੈਸੇ ਵੀ ਮੈਂ ਤੁਹਾਨੂੰ ਦੱਸ ਦਵਾਂ, ਬਾਕੀ ਸਟੇਟਾਂ ਦੇ ਵਿੱਚ ਤਮਿਲਨਾਡੂ, ਰਾਜਸਥਾਨ 70-70%, ਪਹਿਲਾਂ ਸਾਡੇ ਤੇ ਕੈਪ ਲਾਈ ਹੋਈ ਹੈ ਤੇ ਹੁਣ ਉਸ ਤੋਂ ਬਾਅਦ eKYC ਦੇ ਨਾਮ ਦੇ ਉੱਤੇ ਤੇ ਹੋਰ ਸ਼ਰਤਾਂ ਲਾ ਕੇ ਸ਼ਰਤ ਲਾ ਦਿੱਤੀ ਕਿ ਜਿਹਦੇ ਕੋਲ 2.5 ਕਿੱਲੇ ਜ਼ਮੀਨ ਹੈ, ਉਹ ਅਮੀਰ ਹੋ ਗਿਆ।
ਗਲਤ ਫੈਸਲੇ ਜਿਹੜੀ BJP ਦੀ ਕੇਂਦਰ ਸਰਕਾਰ ਲੈਂਦੀ ਹੈ। ਇੱਥੋਂ ਦਾ ਦੇਖੋ, Punjab ਦੇ ਲੋਕ ਅੰਨ ਉਗਾ ਕੇ ਪੂਰੇ ਦੇਸ਼ ਦਾ ਜਿਹੜਾ ਪੇਟ ਭਰਦੇ ਆ ਤੇ BJP ਦੀ ਕੇਂਦਰ ਸਰਕਾਰ Punjab ਦੀਆਂ ਹੀ ਪਲੇਟਾਂ ਦੇ ਵਿੱਚੋਂ ਅੰਨ ਚੱਕ ਕੇ ਜਿਹੜਾ Punjab ਦੇ ਗਰੀਬ ਲੋਕਾਂ ਦਾ ਜਿਹੜਾ ਬਹੁਤ ਨੁਕਸਾਨ ਕਰ ਰਹੀ ਹੈ, ਗਰੀਬ ਪਰਿਵਾਰਾਂ ਦਾ ਨੁਕਸਾਨ ਕਰ ਰਹੀ ਹੈ। ਦਿੱਲੀ ਬੈਠੀ ਸਰਕਾਰ ਕੁਰਸੀਆਂ ਤੇ ਬੈਠ ਕੇ ਜਿਹੜੇ ਆਮ ਆਦਮੀ ਪਾਰਟੀ ਹਮੇਸ਼ਾ ਹੀ ਇਹਨਾਂ ਲੋਕਾਂ ਦੀ ਹੈਲਪ ਕਰਨ ਲਈ, ਆਮ ਆਦਮੀ ਪਾਰਟੀ ਸਰਕਾਰ ਹੈਲਪ ਕਰਨ ਲਈ ਤਿਆਰ ਹੁੰਦੀ ਹੈ ਤੇ ਦੂਜੇ ਪਾਸੇ BJP ਸਰਕਾਰ ਦਿੱਲੀ ਬੈਠ ਕੇ Punjab ਦੇ ਗਰੀਬ ਲੋਕਾਂ ਦੀਆਂ ਪਲੇਟਾਂ ਚੋਂ ਜਿਹੜਾ ਰਾਸ਼ਨ ਚੁੱਕ ਰਹੀ ਹੈ। ਸੋ ਇਸੇ ਤਰ੍ਹਾਂ ਅਸੀਂ ਇਹ ਨਹੀਂ ਹੋਣ ਦੇਵਾਂਗੇ। 1 ਕਰੋੜ 53 ਲੱਖ ਰਾਸ਼ਨ ਕਾਰਡਾਂ ਰਾਹੀਂ ਜਿਹੜਾ ਮੁਫਤ ਰਾਸ਼ਨ ਜਿਹੜਾ ਪੂਰੇ Punjab ਦੇ ਲੋਕਾਂ ਨੂੰ ਮਿਲਦਾ। ਕੇਂਦਰ ਸਰਕਾਰ ਨੇ ਹੁਕਮ ਦਿੱਤਾ ਕਿ 8,02,493 ਰਾਸ਼ਨ ਕਾਰਡ ਕੱਟੇ ਜਾਣਗੇ। ਸੋ ਪਹਿਲਾਂ ਹੀ ਜਿਹੜਾ ਇਸ ਦਾ ਮਤਲਬ ਹੈ ਕਿ 8 ਲੱਖ ਪਰਿਵਾਰਾਂ ਦੇ ਜੇ ਨਾਲ ਤਿੰਨ ਤਿੰਨ ਮੈਂਬਰ ਵੀ ਜੋੜ ਲਈਏ ਤੇ ਚਾਰ ਮੈਂਬਰ ਹੋ ਗਏ ਪਰਿਵਾਰ ਦੇ, 32 ਲੱਖ ਪਰਿਵਾਰਾਂ ਦਾ ਜਿਹੜਾ ਰਾਸ਼ਨ ਕਾਰਡ ਕੱਟਣ ਦੀ ਇਹਨਾਂ ਨੇ ਘਟੀਆ ਜਿਹੜੀ ਹੈ ਨੀਤੀ ਅਪਣਾਈ ਸ਼ੁਰੂ ਕੀਤੀ ਹੈ। ਪਹਿਲਾਂ ਵੀ eKYC ਦੇ ਨਾਮ ਤੇ 23 ਲੱਖ ਗਰੀਬ ਲੋਕਾਂ ਦੇ ਜਿਹੜੇ ਜੁਲਾਈ ਮਹੀਨੇ ਵਿੱਚ ਵੀ ਇਹਨਾਂ ਨੇ ਰਾਸ਼ਨ ਬੰਦ ਕਰ ਦਿੱਤਾ ਸੀ। ਟੋਟਲ 55 ਲੱਖ ਲੋਕਾਂ ਦਾ ਜਿਹੜਾ ਇਹਨਾਂ ਨੇ ਪਲੇਟ ਦੇ ਰਾਸ਼ਨ ਦੇ ਉੱਤੇ ਹਮਲਾ ਮਾਰ ਕੀਤਾ। ਸੋ ਹਰ ਗਰੀਬ ਪਰਿਵਾਰ ਵਿੱਚੋਂ ਇੱਕ ਦਾ ਜਿਹੜਾ ਰਾਸ਼ਨ ਖੋਹਿਆ ਗਿਆ।
ਸਾਥੀਓ, ਅੱਜ ਦਾ ਜੋ ਵਿਸ਼ਾ ਜਿਸ ਵਾਸਤੇ ਪ੍ਰੈਸ ਕਾਨਫਰੰਸ ਬਣਾਈ ਗਈ ਹੈ, BJP ਦੀ ਕੇਂਦਰ ਸਰਕਾਰ ਨੇ ਇੱਕ ਨਵਾਂ ਹੱਥਕੰਡਾ ਅਪਣਾ ਲਿਆ Punjab ਤੇ Punjab ਦੇ ਲੋੜਵੰਦ ਗਰੀਬ ਲੋਕਾਂ ਦੇ ਨਾਲ ਧੱਕਾ ਕਰਨ ਦਾ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ Punjab ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ 8,02,500 ਜੋ ਰਾਸ਼ਨ ਕਾਰਡ ਨੇ, ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ ਚਾਰ ਮੈਂਬਰ ਵੀ ਲਾ ਲਈਏ ਤੇ 32 ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ BJP ਨੇ ਇਸ ਹੁਕਮ ਦੇ ਜ਼ਰੀਏ Punjab ਸਰਕਾਰ ਨੂੰ ਸੁਣਾਇਆ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, eKYC ਦੇ ਨਾਮ ਦੇ ਉੱਪਰ 23 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ ਇੱਕ ਉਸ ਨੂੰ ਜ਼ਰੀਆ ਬਣਾ ਕੇ 23 ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲਾਂ ਹੀ ਰੋਕਿਆ ਜਾ ਚੁੱਕਿਆ, ਯਾਨੀ ਕਿ ਤਕਰੀਬਨ ਤਕਰੀਬਨ 55 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ।
ਉਧਰ BJP ਦੇ ਵੱਲੋਂ ਵੀ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਵਿਰੋਧ ਦੇ ਉੱਤੇ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ। BJP ਵੱਲੋਂ ਲਗਾਤਾਰ Punjab ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ। ਸੂਬਾ ਸਰਕਾਰ ਵੱਲੋਂ BJP ਤੇ ਡਾਟਾ ਚੋਰੀ ਦੇ ਇਲਜ਼ਾਮ ਲਗਾਏ ਨੇ, ਰਾਸ਼ਨ ਚੋਰੀ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਇਸ ਦੇ ਚੱਲਦਿਆਂ BJP ਆਗੂਆਂ ਦੇ ਵੱਲੋਂ Punjab ਦੇ ਵਿੱਚ ਵੱਖੋ ਵੱਖਰੇ ਥਾਵਾਂ ਤੇ ਐਤਵਾਰ ਵਾਲੇ ਦਿਨ ਵੀ ਕੈਂਪ ਲਗਾਉਣ ਦਾ ਫੈਸਲਾ ਕੀਤਾ ਗਿਆ, ਪਰ ਕੈਂਪ ਲਗਾਉਣ ਜਾ ਰਹੇ BJP ਆਗੂਆਂ ਨੂੰ ਪੁਲਿਸ ਵੱਲੋਂ ਰੋਕਿਆ ਗਿਆ। ਇਸ ਮੌਕੇ ਪੁਲਿਸ ਵੱਲੋਂ ਰੋਕੇ ਜਾਣ ਤੇ BJP ਆਗੂਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ Punjab ਦੇ ਵਿੱਚ ਕਈ ਜਗ੍ਹਾ ਤੇ ਪੁਲਿਸ ਦੇ ਨਾਲ ਸੰਘਰਸ਼ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। BJP ਆਗੂਆਂ ਦਾ ਲਗਾਤਾਰ ਕਹਿਣਾ ਹੈ ਕਿ Punjab ਸਰਕਾਰ ਵੱਲੋਂ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨੇ ਉਹ BJP ਲੋਕਾਂ, ਆਮ ਲੋਕਾਂ ਦੇ ਵਿੱਚ ਪਹੁੰਚਾਉਣਾ ਚਾਹੁੰਦੀ ਹੈ, ਜਨ ਜਨ ਤੱਕ ਕੇਂਦਰ ਦੀਆਂ ਸਕੀਮਾਂ ਪਹੁੰਚਾਉਣਾ ਚਾਹੁੰਦੀ ਹੈ, ਜਦਕਿ ਸੂਬਾ ਸਰਕਾਰ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਰਹੀ ਹੈ। ਸੋ BJP ਦੇ ਇਹਨਾਂ ਕੈਂਪਾਂ ਨੂੰ ਲੈ ਕੇ ਅੱਜ Punjab ਪੁਲਿਸ ਰੋਕਣ ਦੇ ਲਈ ਪਹੁੰਚੀ BJP ਆਗੂਆਂ ਨੂੰ ਤੇ ਜਿੱਥੇ ਜ਼ਬਰਦਸਤ ਪ੍ਰਦਰਸ਼ਨ ਵੀ BJP ਆਗੂਆਂ ਦੇ ਵੱਲੋਂ ਕੀਤਾ ਗਿਆ ਹੈ। ਵੱਖੋ ਵੱਖਰੇ ਜਗ੍ਹਾ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ BJP ਆਗੂਆਂ ਨੂੰ ਪੁਲਿਸ ਦੇ ਵੱਲੋਂ ਜਦੋਂ ਰੋਕਿਆ ਗਿਆ ਤਾਂ ਇਹ ਸੰਘਰਸ਼ ਜਿਹੜਾ BJP ਦੇ ਆਗੂਆਂ ਦੇ ਵੱਲੋਂ ਕੀਤਾ ਗਿਆ ਹੈ। ਕਈ ਜਗ੍ਹਾ ਤੇ BJP ਦੇ ਆਗੂਆਂ ਨੂੰ ਪੁਲਿਸ ਦੇ ਵੱਲੋਂ ਡਿਟੇਨ ਵੀ ਕੀਤਾ ਗਿਆ, ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਹਰਜੋਤ ਬੈਂਸ ਨੇ ਮੁੱਖ ਗੁਰਦੁਆਰਾ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਪਵਿੱਤਰ ਸਥਾਨ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਉੱਥੋਂ ਤੱਕ ਸ਼ਾਨਦਾਰ ਹੈਰੀਟੇਜ ਸਟਰੀਟ ਬਣਾਉਣ ਦਾ ਐਲਾਨ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਮੌਕੇ ਦੁਨੀਆ ਭਰ ਦੇ ਵਿੱਚ ਵਸਦੀ ਸਿੱਖ ਸੰਗਤ ਨੂੰ ਉਹਨਾਂ ਨੇ ਵਧਾਈ ਦਿੱਤੀ ਹੈ। ਹਰਜੋਤ ਬੈਂਸ ਨੇ ਕਿਹਾ ਹੈ ਕਿ ਹੈਰੀਟੇਜ ਸਟਰੀਟ ਪ੍ਰੋਜੈਕਟ ਦਾ ਉਦੇਸ਼ ਇਸ ਪਵਿੱਤਰ ਰਸਤੇ ਨੂੰ ਸੰਗਮਰਮਰ ਦੀ ਸੁੰਦਰ ਨੱਕਾਸ਼ੀ, ਸੁਹਜਮਈ ਢੰਗ ਦੇ ਨਾਲ ਫੁੱਲ ਬੂਟੇ ਲਗਾ ਕੇ ਸਜਾਉਣ ਤੋਂ ਇਲਾਵਾ ਮਨਮੋਹਕ ਰੌਸ਼ਨੀ ਦਾ ਪ੍ਰਬੰਧ ਕਰਨਾ ਤੇ ਗੁਰੂ ਘਰ ਦੇ ਵਿੱਚ ਆਉਣ ਵਾਲੀ ਸੰਗਤ ਨੂੰ ਸ਼ਾਂਤਮਈ ਤੇ ਅਧਿਆਤਮਿਕ ਮਾਹੌਲ ਪ੍ਰਦਾਨ ਕਰਨਾ ਹੈ।
ਸਮੁੱਚੀ ਸਾਧ ਸੰਗਤ ਜੀ ਨੂੰ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦੇ ਇਸ ਸ਼ੁਭ ਅਤੇ ਪਵਿੱਤਰ ਦਿਹਾੜੇ ਦੇ ਮੌਕੇ ਉੱਤੇ ਮੈਂ ਆਪ ਸਭ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਮਹਾਨ ਪਵਿੱਤਰ ਸਥਾਨ ਜਿੱਥੇ ਦਸਮ ਪਾਤਸ਼ਾਹ, ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਇੱਕ ਹੁਣ ਹੈਰੀਟੇਜ ਸਟਰੀਟ ਬਣਨ ਜਾ ਰਹੀ ਹੈ। ਮੇਨ ਗੁਰੂ ਘਰ ਤੋਂ ਲੈ ਕੇ ਜਿਹੜਾ ਤਖਤ ਸਾਹਿਬ ਨੂੰ ਰਸਤਾ ਜਾਂਦਾ ਹੈ, ਉਸ ਦੇ ਉੱਤੇ ਸੁੰਦਰ ਸੰਗਮਰਮਰ, ਲੈਂਡਸਕੇਪਿੰਗ, ਲਾਈਟਾਂ ਤੇ ਉਸ ਨੂੰ ਜਿਹੜਾ ਹੈ ਟੋਟਲ ਅਸੀਂ ਵਹੀਕਲ ਫ੍ਰੀ ਕਰਾਂਗੇ, ਤਾਂ ਕਿ ਸਿਰਫ ਜਿਹੜੇ ਪੈਦਲ ਸ਼ਰਧਾਲੂ ਉੱਥੇ ਜਾ ਸਕਣ। ਤੇ ਜਿਹੜੀ ਤਖਤ ਸਾਹਿਬ ਨੂੰ ਉੱਤੇ ਜਾਂਦੀ ਹੋਈ ਚੜ੍ਹਾਈ ਹੈ, ਉਸ ਦੇ ਉੱਤੇ ਵੀ ਸੁੰਦਰ ਸੰਗਮਰਮਰ ਪੌੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਉਸ ਦੇ ਨਾਲ ਜਿਹੜੀ ਆਸ-ਪਾਸ ਦੀ ਖੂਬਸੂਰਤੀ ਹੈ, ਹੋਰ ਬਹੁਤ ਵੱਧ ਜਾਊਗੀ। ਇਸ ਦੇ ਨਾਲ ਨਾਲ ਹੀ ਇਹ 25 ਕਰੋੜ ਦਾ ਪ੍ਰੋਜੈਕਟ ਹੈ, ਇਸ ਦਾ ਟੈਂਡਰ ਲੱਗ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ Bhagwantmann ਜੀ ਇਸ ਦੀ ਜਿਹੜੀ ਹੈ ਸ਼ੁਰੂਆਤ ਕਰਨਗੇ। ਮੈਂ ਇਹ ਬਹੁਤ ਲੰਬੇ ਸਮੇਂ ਤੋਂ ਸੰਗਤ ਦੀ ਮੰਗ ਸੀ, ਕੁੱਲ ਦੁਨੀਆ ਦੇ ਵਿੱਚ ਵਸਦੇ ਜਿਹੜੇ ਸਿੱਖ ਹੈ ਉਹਨਾਂ ਦੀ ਮੰਗ ਸੀ, ਸਾਡੇ ਸ਼ਹਿਰ ਵਾਸੀਆਂ ਦੀ ਮੰਗ ਸੀ। ਇਸ ਦੇ ਨਾਲ ਲੋਕਲ ਟੂਰਿਜ਼ਮ ਵੀ ਵਧੂਗਾ ਤੇ ਇਸ ਦੇ ਨਾਲ ਨਾਲ ਹੁਣ ਜੋ ਜਿਹੜੇ ਆਸ-ਪਾਸ ਦੇ ਬਾਜ਼ਾਰ ਆ, ਸਾਡੀ ਕੋਸ਼ਿਸ਼ ਹੈ ਅਸੀਂ ਸਾਰੇ ਬਾਜ਼ਾਰਾਂ ਨੂੰ ਵੀ ਇੱਕ ਯੂਨੀਫਾਰਮ ਬੋਰਡ ਲਗਾ ਕੇ, ਤਾਂ ਕਿ ਅਨੰਦਪੁਰ ਸਾਹਿਬ ਜਿਹੜਾ ਹੈ ਉਹ ਹੋਰ ਸੋਹਣਾ ਬਣ ਸਕੇ, ਜਿੰਨੇ ਵੀ ਸ਼ਰਧਾਲੂ ਆਉਣ ਉੱਥੇ ਉਹਨਾਂ ਨੂੰ ਕੋਈ ਤਕਲੀਫ ਨਾ ਆਵੇ ਤੇ ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਮਿਲ ਸਕਣ। ਇੱਕ ਇਸ ਹੈਰੀਟੇਜ ਸਟਰੀਟ ਦਾ ਜਿਹੜਾ ਪਹਿਲਾ ਫੇਜ਼ ਦਾ ਪ੍ਰੋਜੈਕਟ ਹੈ, ਉਹਦੀ ਲਾਗਤ 25 ਕਰੋੜ ਰੁਪਏ ਤੇ ਉਹ ਪਾਸ ਹੋ ਚੁੱਕਿਆ, ਟੈਂਡਰ ਲੱਗ ਚੁੱਕਿਆ ਤੇ ਬਹੁਤ ਜਲਦੀ ਇਸ ਦੇ ਕੰਮ ਦੀ ਸ਼ੁਰੂਆਤ ਹੋਊਗੀ। ਇਹੀ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁੱਕਰਵਾਰ ਦੇਰ ਰਾਤ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੰਡਿਆਲਾ ਖੇਤਰ ਦੇ ਵਿੱਚ ਵਾਪਰੇ ਐਲਪੀਜੀ ਟੈਂਕਰ ਬਲਾਸਟ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ, ਜਦੋਂ ਇਹ ਹਾਦਸਾ ਵਾਪਰਿਆ ਸੀ, ਜਿਸ ਵੇਲੇ ਪੈਟਰੋਲ ਟੈਂਕਰ ਦੇ ਵਿੱਚ ਐਲਪੀਜੀ ਟੈਂਕਰ ਦੇ ਵਿੱਚ ਬਲਾਸਟ ਹੋਇਆ ਸੀ, ਉਸ ਵੇਲੇ ਮੌਕੇ ਤੇ ਹੀ ਦੋ ਲੋਕਾਂ ਦੀ ਮੌਤ ਹੋਈ ਸੀ ਤੇ 30 ਦੇ ਲਗਭਗ ਲੋਕ ਜ਼ਖਮੀ ਹੋਏ ਸਨ। ਤੇ ਹੁਣ ਤਾਜ਼ਾ ਜਾਣਕਾਰੀ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਪੰਜ ਹੋਰ ਵਿਅਕਤੀਆਂ ਦੀ ਮੌਤ ਹੋਈ ਹੈ ਤੇ ਕੁੱਲ ਮਰਨ ਵਾਲਿਆਂ ਦੀ ਗਿਣਤੀ 7 ਹੋ ਗਈ ਹੈ। ਇਹਨਾਂ ਮਰਨ ਵਾਲਿਆਂ ਦੇ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ। ਦੋ ਔਰਤਾਂ ਜੋ ਇਸ ਹਾਦਸੇ 'ਚ ਮਾਰੀਆਂ ਗਈਆਂ ਨੇ, ਉਹਨਾਂ ਦੋਵਾਂ ਔਰਤਾਂ ਦੇ ਪਤੀ ਵੀ ਇਸੇ ਹਾਦਸੇ ਦੇ ਵਿੱਚ ਮਾਰੇ ਗਏ ਨੇ। ਸੋ ਵੱਡਾ ਘਾਟਾ, ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਪਿਆ ਹੈ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਜਿਹੜੇ ਜ਼ਖਮੀ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਬਿਹਤਰ ਇਲਾਜ ਉਪਲਬਧ ਹੋਵੇ ਤਾਂ ਕਿ ਹੋਰ ਕਿਸੇ ਜ਼ਖਮੀ ਦੀ ਇਸ ਹਾਦਸੇ ਦੇ ਵਿੱਚ ਜਾਨ ਨਾ ਜਾਵੇ। ਸੂਬੇ ਦੇ ਵਿੱਚ ਸ਼੍ਰੋਮਣੀ akali dal ਦੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਲਿਖ ਕੇ ਅਮਰੀਕਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਨੂੰ ਲੈ ਕੇ ਉੱਭਰੇ ਸੰਕਟ ਤੇ ਤੁਰੰਤ ਦਖਲ ਦੀ ਮੰਗ ਕੀਤੀ ਹੈ। Punjab ਦੇ ਵਿੱਚ ਸ਼੍ਰੋਮਣੀ akali dal ਦੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਲਿਖ ਕੇ ਅਮਰੀਕਾ ਦੇ ਵਿੱਚ ਜੋ ਪੰਜਾਬੀ ਟਰੱਕ ਡਰਾਈਵਰਾਂ ਨੂੰ ਲੈ ਕੇ ਸੰਕਟ ਉੱਭਰਿਆ ਹੈ, ਉਸ ਦੇ ਤੁਰੰਤ ਹੱਲ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਨੇ ਟਰੱਕ ਡਰਾਈਵਰਾਂ ਦੇ ਵਰਕ ਵੀਜ਼ੇ ਜਿਹੜੇ ਨੇ ਉਹ ਫਰੀਜ਼ ਕਰ ਦਿੱਤੇ ਨੇ। ਤੇ ਇਸੇ ਮਾਮਲੇ ਦੇ ਵਿੱਚ ਹਰਸਿਮਰਤ ਬਾਦਲ ਨੇ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਦਖਲ ਦੇਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਲੱਖਾਂ ਪੰਜਾਬੀ ਰੁਜ਼ਗਾਰ ਤੋਂ ਵਾਂਝੇ ਹੋ ਜਾਣਗੇ ਜੇਕਰ ਅਮਰੀਕਾ ਦਾ ਇਹ ਫੈਸਲਾ ਲਾਗੂ ਹੁੰਦਾ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਹਾਲ ਹੀ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਵੱਲੋਂ ਸੜਕ ਹਾਦਸੇ ਤੋਂ ਬਾਅਦ ਅਮਰੀਕੀ ਸਰਕਾਰ ਨੇ ਸਾਰੇ ਵਿਦੇਸ਼ੀ ਟਰੱਕ ਡਰਾਈਵਰਾਂ ਦੇ ਵਰਕ ਵੀਜ਼ਾ ਫਰੀਜ਼ ਕਰ ਦਿੱਤੇ ਨੇ। ਉਹਨਾਂ ਮੰਗ ਕੀਤੀ ਹੈ ਕਿ ਭਾਰਤ ਦੀ ਸਰਕਾਰ ਅਮਰੀਕੀ ਪ੍ਰਸ਼ਾਸਨ ਨਾਲ ਗੱਲਬਾਤ ਕਰੇ, ਇਸ ਆਦੇਸ਼ ਨੂੰ ਵਾਪਸ ਲੈਣ ਦੀ ਪਹਿਲ ਕਰੇ। ਇੱਕ ਡਰਾਈਵਰ ਦੀ ਗਲਤੀ ਦੀ ਸਜ਼ਾ ਸਾਰੇ ਜਿਹੜੀ ਕਮਿਊਨਿਟੀ ਹੈ ਉਸ ਨੂੰ ਨਹੀਂ ਦੇਣੀ ਚਾਹੀਦੀ। ਸੋ ਪੰਜਾਬੀ ਕਮਿਊਨਿਟੀ ਦੇ ਦਹਾਕਿਆਂ ਤੋਂ ਅਮਰੀਕਾ ਦੇ ਵਿੱਚ ਟਰੱਕਿੰਗ ਦੇ ਬਿਜ਼ਨਸ ਦੇ ਵਿੱਚ ਨੇ ਅਤੇ ਇੱਕ ਅੱਧੇ ਇਸ ਤਰ੍ਹਾਂ ਦੇ ਹਾਦਸੇ ਦੇ ਨਾਲ ਪੂਰੀ ਕਮਿਊਨਿਟੀ ਨੂੰ ਇਸ ਦੀ ਸਜ਼ਾ ਦੇਣਾ ਇਹ ਬੜਾ ਭੇਦਪੂਰਨ ਹੋਵੇਗਾ। ਉਹਨਾਂ ਵਿਦੇਸ਼ ਮੰਤਰਾਲੇ ਤੋਂ ਇਸ ਪੂਰੇ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ। ਸੰਗਠਿਤ ਅਪਰਾਧੀਆਂ ਦੇ ਵਿਰੁੱਧ Punjab ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਕਾਊਂਟਰ ਇੰਟੈਲੀਜੈਂਸ ਜਲੰਧਰ ਨੇ SBS ਨਗਰ ਪੁਲਿਸ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਮੁੰਬਈ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਕਰਨ ਰੋੜਾ ਮਾਜਰਾ ਅਤੇ ਜਸਕਰਨਦੀਪ ਕਾਲੂ ਨੇ ਅਮਰੀਕਾ ਨਿਵਾਸੀ ਜਸਕਰਨ ਕਨੂ ਨਾਲ ਮਿਲ ਕੇ ਹਾਲ ਹੀ ਦੇ ਵਿੱਚ ਨਿੱਜੀ ਰੰਜਿਸ਼ ਦੇ ਕਾਰਨ SBS ਨਗਰ ਦੇ ਪੋਜੇਵਾਲ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕੀਤਾ ਸੀ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਅਤੇ ਜਸਕਰਨ ਕਨੂ ਦਵਿੰਦਰ ਬੰਬੀਹਾ ਗੈਂਗ ਦੇ ਲੱਕੀ ਪਟਿਆਲ ਦੇ ਸਾਥੀ ਨੇ। ਥਾਣਾ ਪੋਜੇਵਾਲ SBS ਨਗਰ ਦੇ ਵਿੱਚ BNS ਅਤੇ ਆਰਮਜ਼ ਐਕਟ ਦੀਆਂ ਧਾਰਾਵਾਂ ਤਹਿਤ FIR ਦਰਜ ਕੀਤੀ ਗਈ ਹੈ। DGP Punjab ਗੌਰਵ ਯਾਦਵ ਵੱਲੋਂ Punjab ਪੁਲਿਸ ਦੀ ਇਸ ਕਾਮਯਾਬੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਧਰ ਬਿਹਾਰ ਦੇ ਵਿੱਚ ਵੋਟਰ ਲਿਸਟਾਂ ਦੇ ਮਾਮਲੇ ਨੂੰ ਲੈ ਕੇ ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਵੋਟਰ ਅਧਿਕਾਰ ਯਾਤਰਾ ਦੇ 8ਵੇਂ ਦਿਨ ਪੂਰਨੀਆ ਜ਼ਿਲ੍ਹੇ ਦੇ ਵਿੱਚ ਰਾਹੁਲ ਗਾਂਧੀ ਦੀ ਸੁਰੱਖਿਆ ਦੇ ਵਿੱਚ ਵੱਡੀ ਕੁਤਾਹੀ ਦੇਖਣ ਨੂੰ ਮਿਲੀ। ਬਾਈਕ ਯਾਤਰਾ ਦੇ ਦੌਰਾਨ ਇੱਕ ਨੌਜਵਾਨ ਨੇ ਸੁਰੱਖਿਆ ਘੇਰੇ ਨੂੰ ਤੋੜਦੇ ਹੋਏ ਰਾਹੁਲ ਗਾਂਧੀ ਨੂੰ ਚੁੰਮ ਲਿਆ। ਇਹ ਘਟਨਾ ਪੂਰਨੀਆ ਅਰੜੀਆ ਰੋਡ ਤੇ ਜਲਾਲਗੜ੍ਹ ਬਲਾਕ ਦੇ ਨੇੜੇ ਵਾਪਰੀ। ਪ੍ਰਦੇਸ਼ ਕਾਂਗਰਸ ਪ੍ਰਧਾਨ ਰਜੇਸ਼ ਰਾਮ ਆਪਣੀ ਬਾਈਕ ਤੇ ਰਾਹੁਲ ਗਾਂਧੀ ਨੂੰ ਪਿੱਛੇ ਬਿਠਾ ਕੇ ਲਿਜਾ ਰਹੇ ਸਨ। ਸੜਕ ਕਿਨਾਰੇ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਸਮਰਥਕ ਵੀ ਮੌਜੂਦ ਸਨ। ਜਿਵੇਂ ਹੀ ਰਾਹੁਲ ਗਾਂਧੀ ਦੀ ਬਾਈਕ ਭੀੜ ਚੋਂ ਲੰਘੀ ਤਾਂ ਇੱਕ ਨੌਜਵਾਨ ਅਚਾਨਕ ਅੱਗੇ ਆਇਆ ਅਤੇ ਰਾਹੁਲ ਗਾਂਧੀ ਨੂੰ ਉਸਨੇ ਚੁੰਮ ਲਿਆ। ਇਸ ਘਟਨਾ ਤੋਂ ਬਾਅਦ ਰਾਹੁਲ ਗਾਂਧੀ ਕੁਝ ਪਲਾਂ ਦੇ ਲਈ ਹੈਰਾਨ ਹੋ ਗਏ। ਸੁਰੱਖਿਆ ਕਰਮਚਾਰੀਆਂ ਨੇ ਚੌਕਸੀ ਦਿਖਾਉਂਦੇ ਹੋਏ ਨੌਜਵਾਨ ਨੂੰ ਭੀੜ ਤੋਂ ਦੂਰ ਖਿੱਚ ਲਿਆ ਤੇ ਉਸ ਨੂੰ ਕਾਬੂ ਕਰ ਲਿਆ, ਤਾਂ ਉਸ ਤੋਂ ਉਹ ਦੁਬਾਰਾ ਰਾਹੁਲ ਗਾਂਧੀ ਦੇ ਨੇੜੇ ਨਹੀਂ ਆ ਸਕਿਆ। ਇਸ ਘਟਨਾ ਤੋਂ ਬਾਅਦ ਲੋਕਾਂ ਦੀਆਂ ਮਿਲੀਆਂ ਜੁਲੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕੁਝ ਲੋਕਾਂ ਵੱਲੋਂ ਇਸ ਨੂੰ ਰਾਹੁਲ ਗਾਂਧੀ ਪ੍ਰਤੀ ਲੋਕਾਂ ਦਾ ਪਿਆਰ ਤੇ ਉਤਸ਼ਾਹ ਦੱਸਿਆ ਜਾ ਰਿਹਾ, ਜਦਕਿ ਸੁਰੱਖਿਆ ਦੇ ਮੱਦੇਨਜ਼ਰ ਇਸ ਨੂੰ ਵੱਡੀ ਕੁਤਾਹੀ ਵੀ ਮੰਨਿਆ ਜਾ ਰਿਹਾ ਹੈ, ਖਾਸ ਕਰਕੇ ਅਜਿਹੇ ਸਮੇਂ ਵਿੱਚ ਜਦੋਂ ਰਾਹੁਲ ਗਾਂਧੀ ਨੂੰ ਵਿਸ਼ੇਸ਼ ਸੁਰੱਖਿਆ ਵਧਾ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਇਸ ਯਾਤਰਾ ਦੌਰਾਨ ਤੇਜਸਵੀ ਯਾਦਵ, ਮੱਲਿਕਾ ਅਰਜੁਨ ਖੜਗੇ ਸਮੇਤ ਕਈ ਸੀਨੀਅਰ ਆਗੂ ਵੀ ਰਾਹੁਲ ਗਾਂਧੀ ਦੇ ਨਾਲ ਮੌਜੂਦ ਸਨ। ਤੇ ਹੁਣ ਗੱਲ ਕਰਦੇ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਦੇ ਹਾਲਾਤਾਂ ਦੀ। ਹਿਮਾਚਲ ਦੇ ਚੰਬਾ ਜ਼ਿਲ੍ਹੇ ਦੇ ਵਿੱਚ ਬਾਰਿਸ਼ ਲਗਾਤਾਰ ਆਫਤ ਬਣੀ ਹੋਈ ਹੈ। ਕਈ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ। ਬੱਦਲ ਫਟਣ ਦੇ ਨਾਲ ਜ਼ਮੀਨ ਖਿਸਕਣ ਦਾ ਖਤਰਾ ਵੀ ਵੱਧ ਗਿਆ। ਮਣੀ ਮਹੇਸ਼ ਯਾਤਰਾ ਦੌਰਾਨ ਸੁੰਦਰਸ਼ੀ ਦੇ ਵਿੱਚ ਬੱਦਲ ਫਟਣ ਦੇ ਨਾਲ ਇੱਕ ਨਾਲੇ ਦੇ ਵਿੱਚ ਪਾਣੀ ਤੇਜ਼ ਵਹਾਅ ਦੇ ਨਾਲ ਵਹਿ ਰਿਹਾ ਹੈ। ਇਸ ਕਾਰਨ ਯਾਤਰਾ ਦੇ ਵਿੱਚ ਵੀ ਵਿਘਨ ਪਿਆ। ਡਲਹੌਜ਼ੀ ਰੋਡ ਤੇ ਤਲਾਈ ਅਤੇ ਚੰਬਾ ਦੇ ਵਿੱਚ ਮਹਿਲ ਨੇੜੇ ਬੱਦਲ ਫਟਣ ਦੇ ਨਾਲ ਨਾਲਾ ਭਰ ਗਿਆ ਹੈ। ਮਹਿਲ ਦੇ ਨੇੜੇ ਬੱਦਲ ਫਟਣ ਦੇ ਕਾਰਨ ਦਲਦਲ ਤੇ ਗੰਦੇ ਪਾਣੀ ਦੇ ਵਿੱਚ ਵਗਦੇ ਲੋਕਾਂ ਦੇ ਇਹ ਘਰਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਗਿਆ ਹੈ। ਬੱਦਲ ਫਟਣ ਦੇ ਨਾਲ ਦੀ ਘਟਨਾ ਸੈਰ ਸਪਾਟਾ ਸਥਾਨ ਡਲਹੌਜ਼ੀ ਤੋਂ 6 ਕਿਲੋਮੀਟਰ ਦੂਰ ਲਿੰਕ ਰੋਡ ਤੇ ਤਲਾਈ ਦੇ ਨੇੜੇ ਵਾਪਰੀ ਹੈ। ਹਾਲਾਂਕਿ ਇੱਕ ਤੋਂ ਜ਼ਿਆਦਾ ਜਿਹੜੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ, ਇਹਨਾਂ ਘਟਨਾਵਾਂ ਦੇ ਵਿੱਚ ਕਿਸੇ ਦੀ ਜਾਨ ਜਾਣ ਦੀ ਕੋਈ ਖਬਰ ਨਹੀਂ ਹੈ, ਪਰ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਦਰਖਤ ਵੀ ਡਿੱਗੇ ਨੇ ਤੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਚੰਬਾ ਨੇੜੇ ਕੋਟਲੀ ਸਰੋਲ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਗਿਆ। ਸੋ ਦੁਪਹਿਰ ਤੱਕ ਦਿੱਲੀ ਤੋਂ ਚੰਬਾ ਆ ਰਹੀ HTRT Volvo ਬੱਸ ਦੇ ਜ਼ਮੀਨ ਖਿਸਕਣ ਦੇ ਨਾਲ ਬਾਲ-ਬਾਲ ਬਚੀ ਹੈ। ਨੁਕਸਾਨ ਹੋ ਸਕਦਾ ਸੀ ਪਰ ਬਚਾਅ ਹੋ ਗਿਆ। ਜਿਵੇਂ ਹੀ HRTC Chamba depot ਦੀ ਬੱਸ ਥਾਬਰੀ ਨੇੜੇ ਪਟਨਾ ਮੋੜ ਤੇ ਪਹੁੰਚੀ ਤਾਂ ਉੱਪਰਲੀ ਪਹਾੜੀ ਤੋਂ ਜ਼ਮੀਨ ਖਿਸਕਣੀ ਸ਼ੁਰੂ ਹੋ ਗਈ। ਸੋ ਇਸ ਦੌਰਾਨ ਵੱਡੇ ਵੱਡੇ ਚੀੜ ਦੇ ਦਰਖਤ ਵੀ ਡਿੱਗੇ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਬੱਸ ਹੈ ਜਿਹੜੀ ਉਹ ਪੂਰੀ ਤਰ੍ਹਾਂ ਸੁਰੱਖਿਅਤ ਰਹੀ ਅਤੇ ਇਸ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਵੀ ਬਚਾ ਲਿਆ ਗਿਆ। ਤੇ ਹੁਣ Punjab ਦੇ ਮੌਸਮ ਦੀ ਗੱਲ ਕਰਦੇ ਹਾਂ। ਅਗਸਤ ਦੇ ਦੂਜੇ ਹਫ਼ਤੇ ਵੀ ਸੂਬੇ ਦੇ ਵਿੱਚ ਮੌਨਸੂਨ ਲਗਾਤਾਰ ਸਰਗਰਮ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਜ਼ੋਰਦਾਰ ਮੀਂਹ ਦਰਜ ਕੀਤਾ ਜਾ ਰਿਹਾ ਹੈ। Punjab ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਵਾਲੇ ਦਿਨ ਵੀ ਲਗਾਤਾਰ ਮੀਂਹ ਦਰਜ ਕੀਤਾ ਗਿਆ। ਐਤਵਾਰ ਵਾਲੇ ਦਿਨ ਵੀ ਗੱਲ ਕਰੀਏ ਤਾਂ ਲੁਧਿਆਣਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਐਤਵਾਰ ਪੂਰਾ ਦਿਨ ਬਰਸਾਤ ਦਰਜ ਕੀਤੀ ਗਈ ਹੈ। ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਪੂਰਾ ਦਿਨ ਹਲਕੀ ਬਰਸਾਤ ਪੈਂਦੀ ਰਹੀ ਹੈ। ਪਈ ਹੋਈ ਬਰਸਾਤ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ 50 ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਹੈ, ਚੰਡੀਗੜ੍ਹ ਦੇ ਵਿੱਚ 29 ਮਿਲੀਮੀਟਰ, ਪਠਾਨਕੋਟ ਦੇ ਵਿੱਚ 19.0 ਮਿਲੀਮੀਟਰ, ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਵਿੱਚ 7.5 ਮਿਲੀਮੀਟਰ ਬਰਸਾਤ ਜਿਹੜੀ ਦਰਜ ਕੀਤੀ ਗਈ ਹੈ। ਹੁਣ Punjab ਦੇ ਵਿੱਚ ਅਗਲੇ 2 ਦਿਨ, ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ, ਯਾਨੀ ਕਿ 26 ਤੇ 27 ਤਰੀਕ ਨੂੰ ਵੀ Punjab ਦੇ ਵਿੱਚ ਜਿਹੜਾ 25, ਮਾਫ ਕਰਨਾ, 25 ਤੇ 26 ਤਰੀਕ ਨੂੰ Punjab ਦੇ ਵਿੱਚ ਜ਼ੋਰਦਾਰ ਬਰਸਾਤ ਹੋਣ ਦੀ ਪੇਸ਼ਨਗੋਈ ਕੀਤੀ ਗਈ ਹੈ। 27 ਅਗਸਤ ਨੂੰ, 27 ਤਰੀਕ ਨੂੰ Punjab ਦੇ ਵਿੱਚ ਮੌਸਮ ਸਾਫ਼ ਹੋਵੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਮਾਨਸੂਨ ਹੈ ਜਿਹੜਾ 27 ਅਗਸਤ ਨੂੰ ਕਮਜ਼ੋਰ ਹੋਵੇਗਾ, ਪਰ ਅਗਲੇ 2 ਦਿਨ ਹੈ ਜਿਹੜਾ ਭਾਰੀ ਬਰਸਾਤ ਹੋਣ ਦੀ ਪੇਸ਼ਨਗੋਈ ਮੌਸਮ ਵਿਭਾਗ ਦੇ ਵੱਲੋਂ ਪੂਰੇ Punjab ਦੇ ਵਿੱਚ ਕੀਤੀ ਗਈ ਹੈ। ਇਸ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਗੱਲ ਕਰੀਏ Punjab ਦੇ ਲੁਧਿਆਣਾ ਦੀ, ਜਲੰਧਰ ਦੀ, ਹੁਸ਼ਿਆਰਪੁਰ ਦੀ, ਨਵਾਂਸ਼ਹਿਰ ਦੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਐਤਵਾਰ ਵਾਲੇ ਦਿਨ ਵੀ ਰੁਕ-ਰੁਕ ਕੇ ਬਰਸਾਤ ਹੁੰਦੀ ਹੋ ਰਹੀ ਹੈ। ਖਾਸ ਤੌਰ ਤੇ ਗੱਲ ਕਰੀਏ ਲੁਧਿਆਣਾ ਦੀ ਤਾਂ ਪੂਰਾ ਦਿਨ ਹਲਕੀ ਬਰਸਾਤ ਹੈ ਜਿਹੜੀ ਉਹ ਦਰਜ ਕੀਤੀ ਗਈ ਹੈ। ਸਵੇਰ ਸਾਰ ਲੁਧਿਆਣਾ ਦੇ ਵਿੱਚ ਇੱਕਦਮ ਭਾਰੀ ਬਰਸਾਤ ਦਰਜ ਕੀਤੀ ਗਈ। ਉਸ ਤੋਂ ਕੁਝ ਸਮਾਂ ਬਾਅਦ ਬਰਸਾਤ ਹੈ ਜਿਹੜੀ ਉਸ ਦਾ ਪੱਧਰ ਕੁਝ ਘਟਿਆ ਅਤੇ ਉਸ ਤੋਂ ਬਾਅਦ ਲਗਭਗ ਪੂਰਾ ਦਿਨ ਹਲਕੀ ਹਲਕੀ ਬੂੰਦਾਬਾਂਦੀ ਹੈ ਜਿਹੜੀ ਲੁਧਿਆਣਾ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਵੱਡੀ ਬਰਸਾਤ ਲੁਧਿਆਣਾ ਦੇ ਵਿੱਚ ਜਿਹੜੀ ਹੈ ਐਤਵਾਰ ਵਾਲੇ ਦਿਨ ਦਰਜ ਕੀਤੀ ਗਈ ਹੈ। ਸੋਮਵਾਰ ਤੇ ਮੰਗਲਵਾਰ ਵਾਲੇ ਦਿਨ ਵੀ ਇਸੇ ਤਰ੍ਹਾਂ ਹੀ ਪੂਰੇ Punjab ਦੇ ਵਿੱਚ ਵਿਆਪਕ ਪੱਧਰ ਤੇ ਦਰਮਿਆਨੀ ਤੋਂ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।